ਸਵਾਗਤ ਹੈ ਦੋਸਤੋ, ਪ੍ਰੋਗਰਾਮ Khabar point ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਦੇਸ਼, ਦੁਨੀਆ ਤੇ ਪੰਜਾਬ ਦੀਆਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਅੱਜ ਇੱਕ ਖਬਰ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਲਾਈਵ ਹੋ ਕੇ ਆਪਣਾ ਸੰਬੋਧਨ ਕੀਤਾ। ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਬਲਕੌਰ ਸਿੰਘ ਨੇ ਜਿਹੜੇ ਸਿੱਧੂ ਮੂਸੇਵਾਲਾ ਦੇ ਪਿਤਾ, ਉਹਨਾਂ ਨੇ ਕਾਂਗਰਸ ਨੂੰ ਸਪੋਰਟ ਕਿਉਂ ਕਰ ਰਹੇ ਨੇ, ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਕਾਂਗਰਸ ਨੇ 84 ਕੀਤਾ ਵਗੈਰਾ ਵਗੈਰਾ। ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ। ਫਿਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮੂਸੇਵਾਲੇ ਦੇ ਪਿਤਾ ਹੋਣ ਕਰਕੇ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਤਮਾਮ ਗੱਲਾਂ। ਦੇਖੋ, ਪਹਿਲੀ ਗੱਲ ਜਿਹੜਾ ਹੈਗਾ ਇਹਦੇ ਤੇ ਜਿਹੜੀ ਮੇਰੀ ਆਪਣੀ ਇੱਕ ਟਿੱਪਣੀ ਹੈਗੀ ਹੈ, ਇੱਕ ਤਾਂ ਇਹ ਚੀਜ਼ ਧਿਆਨ ਰੱਖੋ ਕਿ ਜਿਹੜਾ ਮੂਸੇਵਾਲੇ ਦੀ ਫੈਮਿਲੀ ਹੈ ਨਾ, ਉਹ ਫੈਮਿਲੀ ਕਾਂਗਰਸੀ ਫੈਮਿਲੀ ਸੀਗੀ। ਉਹਦੀ ਮਾਤਾ ਜੀ ਨੇ ਕਾਂਗਰਸ ਵੱਲੋਂ ਸਰਪੰਚ ਬਣੇ ਸੀਗੇ। ਇੱਥੋਂ ਤੱਕ ਕਿ ਮੂਸੇਵਾਲਾ ਵੀ ਜਿਹੜਾ ਕਾਂਗਰਸ ਪਾਰਟੀ ਦੇ ਵੱਲੋਂ ਹੀ ਉਹ ਉਮੀਦਵਾਰ ਜਿਹੜਾ ਚੋਣ ਲੜੀ ਸੀ ਉਹਨੇ ਵਿਧਾਨ ਸਭਾ ਦੀ। ਫਿਰ ਦੂਜੀ ਗੱਲ ਇਹ ਹੈਗੀ ਹੈ ਕਿ ਜਦੋਂ ਉਹਨੇ ਸਿਮਰਨਜੀਤ ਸਿੰਘ ਮਾਨ ਦੇ ਵੱਲ ਹੋਇਆ ਸੀ ਉਹ ਬਾਈ ਇਲੈਕਸ਼ਨ ਦੇ ਵਿੱਚ, ਉਹਦੇ ਵਿੱਚ ਉਹਨੇ ਕੋਈ ਰੈਲੀ ਨਹੀਂ ਕੀਤੀ, ਕੋਈ ਜਨਤਕ ਵੱਡਾ ਐਲਾਨ ਨਹੀਂ ਕੀਤਾ ਵੀ ਮੈਂ ਉਹਦੇ ਵੱਲ ਹੋ ਰਿਹਾ। ਇੱਕ ਪੋਸਟ ਹੀ ਤੋਂ, ਇੱਕ ਇਸ਼ਾਰੇ ਜਿਹੇ ਤੋਂ ਜਾਂ ਕੀਤਾ, ਜਾਂ ਫਿਰ ਆਖਰੀ ਸਮੇਂ ਜਦੋਂ ਕਹਿੰਦੇ ਉਹ ਮਿਲਣ ਜਾ ਰਿਹਾ ਸੀ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਮਿਲਣ ਜਾ ਰਿਹਾ ਸੀ ਜਦੋਂ ਉਹਦੀ ਹੱਤਿਆ ਹੋਈ ਹੈ। ਉਹਦੇ ਵਿੱਚ ਹੁਣ ਸੱਚਾਈ ਕਿੰਨੀ ਕਿ ਸਾਨੂੰ ਨਹੀਂ ਪਤਾ ਹੈਗਾ। ਸਿਮਰਨਜੀਤ ਸਿੰਘ ਮਾਨ ਨੇ ਵੀ ਇੱਥੇ ਇੱਕ ਚਰਚਾ ਸੀ ਉਹ। ਇਸ ਤੋਂ ਬਿਨਾਂ ਕੋਈ ਉਹਨੇ ਕਾਂਗਰਸ ਪਾਰਟੀ ਛੱਡ ਕੇ ਕੋਈ ਜਨਤਕ ਐਲਾਨ ਕਰਕੇ ਕੋਈ ਇਦਾਂ ਦਾ ਕੀਤਾ ਹੋਵੇ, ਇਹ ਗੱਲ ਦੀ ਸੰਭਾਵਨਾ ਜਿਹੜੀ ਸਾਨੂੰ ਨਜ਼ਰ ਆਉਂਦੀ ਨਹੀਂ ਹੈਗੀ। ਤੀਸਰੀ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਮੂਸੇਵਾਲੇ ਨੂੰ ਜਿਹੜਾ ਪੰਥਕ ਬਣਾਉਣ ਵਾਲਾ ਕੰਮ ਹੈ, ਇਹ ਵੀ ਅਸਲ ਵਿੱਚ ਉਹਦੀ ਮੌਤ ਤੋਂ ਬਾਅਦ ਹੀ ਹੋਇਆ। ਉਹਦੀ ਮੌਤ ਤੋਂ ਇੱਕ ਦਿਨ ਪਹਿਲਾਂ ਜਿੰਨੇ ਵੀ ਜਿਹੜੇ ਪੰਥਕ ਧਿਰਾਂ ਕਹਾਉਂਦੀਆਂ ਸੀ, ਗਰਮ ਖਿਆਲੀ, ਖਾਲਿਸਤਾਨੀ, ਉਹਨੂੰ ਗਾਲਾਂ ਕੱਢ ਰਹੀਆਂ ਸੀ, ਉਹਨੂੰ ਗੱਦਾਰ ਕਹਿ ਰਹੀਆਂ ਸੀ। ਇਸੇ ਕਰਕੇ ਉਹਨੇ ਆਪਣੀ ਹਾਰ ਤੋਂ ਬਾਅਦ ਇੱਕ ਗਾਣਾ ਕੱਢਿਆ ਸੀ ਜਿਹਦੇ ਵਿੱਚ ਉਹ ਮਾਨਸਾ ਦੇ ਸਾਰੇ ਲੋਕਾਂ ਨੂੰ ਗੱਦਾਰ ਕਹਿੰਦਾ ਤੇ ਉਹਦੇ ਵਿੱਚ ਉਹ ਆਪਦੀ ਸ਼ਾਇਦ ਫਰਸਟ੍ਰੇਸ਼ਨ ਵੀ ਕੱਢਦਾ ਵਾ। ਦੂਜੀ ਚੀਜ਼ ਇਹ ਹੈਗੀ ਆ ਕਿ ਉਹਦੀ ਮੌਤ ਤੋਂ ਬਾਅਦ ਹੋਇਆ ਕੀ ਕਿ ਜਦੋਂ ਉਹਨੂੰ ਪੰਥਕ ਧਿਰਾਂ ਨੇ ਇੱਕਦਮ ਐਕਸੈਪਟ ਕਿਵੇਂ ਕੀਤਾ, ਉਹਦੀ ਮੌਤ ਤੋਂ ਬਾਅਦ ਜਿਹੜਾ ਅਜਮੇਰ ਸਿੰਘ ਹੈ ਸਿੱਖ ਪ੍ਰਚਾਰਕ, ਜਿਹਦੇ ਬਾਰੇ ਮੰਨਿਆ ਜਾਂਦਾ ਕਿ ਦੀਪ ਸਿੱਧੂ ਉਹਦੇ ਤੋਂ ਪ੍ਰਭਾਵਿਤ ਸੀਗਾ, ਉਹਨੇ ਦੀਪ ਸਿੱਧੂ ਨੇ ਖੁਦ ਵੀ ਕਈ ਵਾਰ ਇੰਟਰਵਿਊ 'ਚ ਜ਼ਿਕਰ ਕੀਤਾ ਉਹਦਾ। ਇਹੀ ਅਜਮੇਰ ਸਿੰਘ ਜੀ ਦਾ ਸਿੱਖ ਕੌਕਸ ਨਾਲ ਵੀ ਲਿੰਕ ਹੈਗਾ, ਅਮਰੀਕਾ ਦੀ ਇੱਕ ਸੰਸਥਾ ਹੈਗੀ ਹੈ ਉਹਦੇ ਨਾਲ, ਜਿਹਦੇ ਬਾਰੇ ਪੀਟਰ ਫਰੈਡਰਿਕ ਨੇ ਕਿਤਾਬ ਲਿਖੀ ਹੈ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਪੋਲਿਟਿਕਸ ਜਿਹਦੀ ਤਾਰ BJP RSS ਨਾਲ ਜੁੜੀ ਹੋਈ ਆ, ਉਹ ਕਰ ਰਹੀ ਸੀਗੀ ਦੀਪ ਸਿੱਧੂ। ਤੇ ਫਿਰ ਉਹ ਤੋਂ ਬਾਅਦ ਵਿੱਚ ਅਜਮੇਰ ਸਿੰਘ ਸਿੱਧੂ, ਇਹਦੀ ਤਾਰਾਂ ਉੱਥੇ ਜੁੜਦੀਆਂ, ਅਜਮੇਰ ਸਿੰਘ ਦੀਆਂ ਤਾਰਾਂ ਇੱਥੇ ਜੁੜਦੀਆਂ। ਉਹ ਤੋਂ ਬਾਅਦ ਵਿੱਚ ਉਸਨੇ ਜਦੋਂ ਇਹਦੀ ਪ੍ਰੇਜ਼ ਕੀਤੀ ਉਹਦੀ ਮੌਤ ਤੋਂ ਬਾਅਦ, ਤੁਰੰਤ ਬਾਅਦ, ਉਹ ਤੋਂ ਬਾਅਦ ਵਿੱਚ ਬਾਕੀ ਪੰਥਕ ਧਿਰਾਂ ਨੇ ਵੀ ਮੂਸੇਵਾਲੇ ਨੂੰ ਉਦਾਂ ਹੀ ਅਡਾਪਟ ਕਰ ਲਿਆ।
ਉਹਦਾ ਵੱਡਾ ਕਾਰਨ ਹੈ ਕਿ ਪੰਥਕ ਤੇ ਖਾਲਿਸਤਾਨੀ ਜਿਹੜੀ ਪੋਲਿਟਿਕਸ ਆ, ਸਿਆਸਤ ਆ, ਉਹਦੇ ਵਿੱਚ ਵੈਕਿਊਮ ਆ, ਹੀਰੋ ਲੱਭਣ ਦੀ ਕੋਸ਼ਿਸ਼ ਆ। ਇੱਕ ਹੀਰੋ ਜਿਹੜਾ ਦੀਪ ਸਿੱਧੂ ਬਣਾਇਆ ਸੀ, ਉਹਦੀ ਮੌਤ ਹੋ ਜਾਂਦੀ ਹੈ। ਫਿਰ ਮੂਸੇ ਵਾਲਾ ਖੈਰ ਪੱਗ ਵਾਲਾ ਸੀ, ਨਾਂ ਵੀ ਸੀ ਉਹਦਾ ਵਰਲਡ ਪੱਧਰ ਤੇ, ਉਹਨਾਂ ਨੇ ਉਹਨੂੰ ਅਪਣਾ ਲਿਆ। ਉਹਦੀ ਮੌਤ ਤੋਂ ਬਾਅਦ ਅੰਮ੍ਰਿਤਪਾਲ ਇੱਕ ਹੀਰੋ ਦੇ ਤੌਰ ਤੇ ਉਹਨਾਂ ਨੇ ਆਪਦਾ ਬਣਾ ਲਿਆ, ਜਿਹਨੂੰ ਕਿ ਭਾਵੇਂ ਕਿ ਸਾਰੀਆਂ ਪੰਥਕ ਧਿਰਾਂ ਛੱਡੋ, ਸਾਰੀਆਂ ਖਾਲਿਸਤਾਨੀ ਧਿਰਾਂ ਛੱਡੋ, ਤਾਂ ਉਹਨੂੰ ਵਾਰਿਸ ਪੰਜਾਬ ਦੇ ਵੀ ਦੋ ਹਿੱਸੇ ਹੋ ਗਏ ਸੀ, ਉਹ ਵੀ ਪੂਰੀ ਤਰ੍ਹਾਂ ਐਕਸੈਪਟ ਨਹੀਂ ਕਰਦੇ ਸੀ। ਲੇਕਿਨ ਇਹ ਇੱਕ ਮਤਲਬ ਹੀਰੋ ਲੱਭਣ ਦੀ ਕਵਾਇਦ ਸੀਗੀ। ਤੇ ਉਹਦੇ ਜਿਹੜੇ ਗਾਣੇ ਨੇ ਉਹ ਵੀ ਤੁਸੀਂ ਦੇਖੋ ਵੀ ਸਾਰੇ ਪੰਥਕ ਨਹੀਂ ਸੀਗੇ, ਬਾਅਦ ਵਾਲੇ ਕੁਝ ਗਾਣੇ ਜਿਹੜੇ ਹੈਗੇ ਉਹ ਟੋਨ ਦੇ ਸੀਗੇ ਜਾਂ ਫਿਰ ਇੱਕ ਦੋ ਪਹਿਲਾਂ ਵਾਲੇ ਸੀਗੇ। ਹੁਣ ਜਿਹੜੇ ਮੈਨੂੰ ਲੱਗਦਾ ਕਿ ਉਹਦੇ ਬਾਅਦ ਚ ਆ ਰਹੇ ਗਾਣੇ ਨੇ ਉਸ ਟੋਨ ਦੇ, ਉਹਦਾ ਵੱਡਾ ਕਾਰਨ ਇਹੀ ਹੈ ਕਿ ਹੁਣ ਉਹਦਾ ਫੈਮਿਲੀ ਕੋਲ ਕਾਪੀਰਾਈਟ ਆ, ਉਹ ਉਸੇ ਤਰ੍ਹਾਂ ਦੇ ਗਾਣੇ ਬਾਹਰ ਲਿਆ ਰਹੇ ਨੇ ਮੇਰੇ ਖਿਆਲ ਦੇ ਵਿੱਚ, ਤੇ ਮੈਨੂੰ ਸ਼ੱਕ ਆ ਜਿਹੜਾ। ਇਸ ਕਰਕੇ ਇੱਕ ਤਾਂ ਇਹ ਜਿਹੜਾ ਸਿਮਰਨਜੀਤ ਸਿੰਘ ਮਾਨ ਭਰਮ ਦੇ ਵਿੱਚ ਨੇ ਕਿ ਉਹ ਜਾਂ ਉਹ ਕਹਿ ਰਹੇ ਨੇ ਵੀ ਉਹ ਪੰਥਕ ਸੀਗਾ, ਇਸ ਕਰਕੇ ਉਹ ਉਸ ਤਰ੍ਹਾਂ ਪੰਥਕ ਨਹੀਂ, ਫੈਮਿਲੀ ਕਾਂਗਰਸੀ ਸੀ। ਦੂਜੀ ਚੀਜ਼ ਹੈਗੀ ਕਿ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਉਹ ਵਹਿਮ ਹੈ ਕਿ ਜਿਹੜਾ ਮੈਂ ਉਹ ਬਾਈ ਇਲੈਕਸ਼ਨ ਜਿੱਤੇ ਸੀ, ਬਾਈ ਇਲੈਕਸ਼ਨ ਦੇ ਕਈ ਕਾਰਨ ਹੋ ਗਏ ਸੀ ਦੋਸਤੋ। ਇੱਕ ਤਾਂ ਆਮ ਆਦਮੀ ਪਾਰਟੀ ਪ੍ਰਤੀ ਗੁੱਸਾ ਹੋ ਗਿਆ, ਛੇਤੀ ਉਹਨੇ ਇੱਥੋਂ ਆਪਣਾ ਗੁੱਸੇ, ਸਿੱਧੂ ਮੂਸੇਵਾਲੇ ਦੀ ਜਿਵੇਂ ਮੌਤ ਹੁੰਦੀ ਹੈ ਉਹਨੂੰ ਆਮ ਪੰਜਾਬੀ ਜਨਮਾਨਸ ਨੇ ਦੇ ਮਨ ਨੂੰ ਇਸ ਲਈ ਝੰਜੋੜਿਆ ਕਿਉਂਕਿ ਜਵਾਨ ਜਿਹੜੀ ਮੌਤ ਹੈ ਉਹਨੂੰ ਪੰਜਾਬੀ ਜਨਮਾਨਸ ਹਮੇਸ਼ਾ ਹੀ ਜਿਹੜਾ ਹੈਗਾ ਬੁਰਾ ਮੰਨਦਾ, ਇੱਕ ਚੰਗਾ ਸ਼ਗਨ ਨਹੀਂ ਮੰਨਦਾ, ਮਾੜੀ ਘਟਨਾ ਮੰਨਦਾ। ਜਦੋਂ ਉਹਦੇ ਮੀਡੀਆ ਵਿੱਚ ਲਗਾਤਾਰ ਇਹ ਖਬਰ ਨੂੰ ਦਿਖਾਇਆ ਗਿਆ, ਉਹਦਾ ਪਿਤਾ ਕਿਵੇਂ ਆਪਣੀ ਜਿਹੜੀ ਪਗੜੀ ਨੂੰ ਆਏਂ ਉਛਾਲਦਾ ਜਨਤਾ ਵੱਲ ਕਰਦਾ, ਜਾਂ ਫਿਰ ਉਹਦੀ ਮਾਂ ਬੈਣ ਪਾਉਂਦੀ ਹੈ ਉਹਦੇ ਮੁੰਡੇ ਦੇ ਉੱਤੇ ਸਿਹਰਾ ਬੰਨ੍ਹ ਕੇ ਨਾਭੀ ਪੱਗ ਦੇ ਉੱਤੇ, ਉਹ ਤਮਾਮ ਜਨਮਾਨਸ ਨੂੰ ਐਂ ਲੱਗਦਾ ਕਿ ਜਿਵੇਂ ਉਹਦਾ ਆਪਣਾ ਜਵਾਨ ਪੁੱਤ ਮਰਿਆ ਹੋਵੇ। ਕਿਉਂਕਿ ਜਿਹੜਾ ਨੌਜਵਾਨ ਵਿਆਹੁਣ ਵਾਲਾ ਹੋਵੇ ਜਾਂ ਉਹਦੇ ਜਿਹਨੂੰ ਕਹਿੰਦੇ ਨੇ ਕਿ ਉਹਦਾ ਮੰਗਣਾ ਹੋ ਗਿਆ ਹੋਵੇ, ਉਹਦੀ ਮੌਤ ਹੋ ਗਈ, ਉਹ ਪੰਜਾਬੀ ਜਨਮਾਨਸ ਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਂਦੀ ਹੈ। ਉਹ ਚੀਜ਼ ਨੇ ਅਪੀਲ ਕੀਤੀ, ਕਿਉਂਕਿ ਦੂਜੇ ਪਾਸੇ ਫਿਰ ਉਹਦਾ ਸਿਕਿਉਰਿਟੀ 'ਚ ਬਰੀਚ ਦਾ ਜਿਹੜਾ ਕਾਰਨ ਸੀਗਾ ਉਹ ਜਿਵੇਂ ਸਾਹਮਣੇ ਆਇਆ, ਤੇ ਉਹਦੇ ਵਿੱਚ ਆਪ ਦੇ ਕਈ ਨਾਲ ਜੁੜੇ ਹੋਏ ਬੰਦਿਆਂ ਨੇ ਇਹ ਗੱਲ ਸ਼ੇਅਰ ਵੀ ਕਰਤੀ ਵੀ ਫਲਾਣੇ ਫਲਾਣੇ ਦੀ ਸਿਕਿਉਰਿਟੀ ਵਾਪਸ ਲਈ ਗਈ ਆ। ਇਹ ਤਮਾਮ ਗੱਲਾਂ ਦੇ ਗੁੱਸੇ ਸੀ ਆਪ ਦੇ ਪ੍ਰਤੀ। ਆਪ ਨੇ ਆਪਣਾ ਉਮੀਦਵਾਰ ਵੀ ਉਸ ਸਮੇਂ ਸੋਲਿਡ ਨਹੀਂ ਕੋਈ ਦਿੱਤਾ ਸੀਗਾ, ਕਾਂਗਰਸ ਦਾ ਉਮੀਦਵਾਰ ਵੀ ਕੋਈ ਸਖਤ ਤਕੜਾ ਨਹੀਂ ਸੀ, ਤਾਂ ਹੀ ਮਹਿਜ਼ ਉਹ 50,000 ਵੋਟ ਲੈ ਕੇ ਸਕਿਆ। ਅਕਾਲੀ ਦਲ ਪ੍ਰਤੀ ਗੁੱਸਾ ਸੀਗਾ, ਜਿਹਦੇ ਕਰਕੇ ਲੋਕਾਂ ਨੇ ਉਹ ਬਦਲਾ ਲੈਣ ਲਈ ਜਿਹੜਾ ਹੈਗਾ ਆਪ ਤੋਂ ਮਾਨ ਨੂੰ ਜਿਤਾਇਆ। ਤੇ ਜੇ ਉਹ ਮਾਨ ਸਿਮਰਨਜੀਤ ਸਿੰਘ ਮਾਨ ਇਸ ਭਰਮ ਚ ਨੇ ਕਿ ਮੈਂ ਪਤਾ ਨਹੀਂ ਦੁਬਾਰੇ ਮੇਰਾ ਤੁੱਕਾ ਲੱਗ ਜਾਏਗਾ, ਮੇਰੇ ਖਿਆਲ ਉਹ ਸ਼ਾਇਦ ਗਲਤ ਹੈਗੇ ਨੇ, ਉਹਨਾਂ ਦੀ ਉਹ ਗੱਲ ਨਹੀਂ ਬਣੇਗੀ। ਇਹ ਕਾਰਨ ਸੀਗਾ। ਇਸ ਕਰਕੇ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਮੇਨ ਮੈਨੂੰ ਦਰਦ ਜਿਹੜਾ ਇਹੀ ਝਲਕ ਰਿਹਾ ਕਿ ਉਹ ਅਸਲ ਵਿੱਚ ਆਪਣੀ ਜਿਹੜੀ ਹੈਗੀ ਹੈ ਜਦੋਂ ਪੰਥਕ ਵੋਟ ਖਿਸਕ ਰਹੀ ਹੈ ਜਾਂ ਜਿਹੜੀ ਵੋਟ ਉਹਦੀ ਖਿਸਕ ਰਹੀ ਹੈ, ਉਹਦੇ ਕਰਕੇ ਉਹ ਮੇਰੇ ਖਿਆਲ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੈਗੇ ਨੇ। ਮੇਰਾ ਇਹ ਆਪਣਾ ਜਿਹੜਾ ਇੱਕ ਇਹ ਪੁਆਇੰਟ ਹੈਗਾ। ਦੂਜੀ ਗੱਲ ਹੁਣ ਕਰ ਰਹੀ ਹੈ ਕਿ ਅਗਲੀ ਖਬਰ ਦੇ ਬਾਰੇ ਥੋੜਾ ਧਿਆਨ ਮਾਰੀਏ। ਸੰਗਰੂਰ ਸੀਟ ਦੀ ਹੀ ਗੱਲ ਕਰਦੇ ਹਾਂ। ਸੰਗਰੂਰ ਦਾ ਜਿਹੜਾ ਮੁੱਦਾ ਅਹਿਮ ਇਸ ਲਈ ਹੋਇਆ ਹੋਇਆ, ਸੀਟ ਬੜੀ ਵਕਾਰੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ, ਇਹਦਾ ਦੇਸ਼ ਵਿਦੇਸ਼ ਤੇ ਜ਼ਿਕਰ ਹੋ ਰਿਹਾ ਹੈਗਾ। ਕਾਰਨ ਕੀ ਹੈ ਕਿ ਇਸ ਸੀਟ ਦੇ ਉੱਤੇ ਚਾਰੇ ਪੰਜੇ ਵੱਡੇ ਨਾਮ ਖੜੇ ਹੈਗੇ ਨੇ। ਚਾਹੇ ਤੁਸੀਂ ਦੇਖੋ ਕਾਂਗਰਸ ਦਾ ਵੱਲੋਂ ਜਿਹੜਾ ਉਮੀਦਵਾਰ ਖੜਾਇਆ ਗਿਆ ਸੁਖਪਾਲ ਖਹਿਰਾ, ਕਾਫੀ ਵੋਕਲ ਨੇ, ਪੰਜਾਬ ਦੇ ਮਾਮਲਿਆਂ 'ਚ ਬੋਲਦੇ ਨੇ। ਉਹਨਾਂ ਦਾ ਇੱਕ ਆਕਰਮਕ ਮੁਦਰਾ ਵਾਲੇ ਲੀਡਰ ਦੇ ਤੌਰ ਤੇ ਵੀ ਉਹ ਹਮਲਾਵਰ ਰੁਖ ਹੁੰਦਾ ਉਹਨਾਂ ਦਾ ਸਥਾਪਿਤ ਸਰਕਾਰ ਦੇ ਪ੍ਰਤੀ, ਇਸ ਵੱਲੋਂ ਜਾਣੇ ਜਾਂਦੇ। ਮੀਤ ਹੇਅਰ ਮੌਜੂਦਾ ਸਰਕਾਰ ਦੇ ਵਿੱਚ ਮੰਤਰੀ ਨੇ, ਆਪ ਸਰਕਾਰ ਸੱਤਾ ਦੇ ਵਿੱਚ ਹੈ, ਸੱਤਾਧਾਰੀ ਧਿਰ ਦੇ ਕੋਲ ਆਪਣੀ ਇੱਕ ਪਾਵਰ ਹੁੰਦੀ ਹੈ। ਅਕਾਲੀ ਦਲ ਕੋਲ ਇਕਬਾਲ ਝੁੰਦਾ, ਭਾਵੇਂ ਕਿ ਕੋਈ ਕਹਿ ਸਕਦਾ ਵੀ ਉਹ ਉਸ ਤਰ੍ਹਾਂ ਸਟਰੋਂਗ ਨਹੀਂ ਜਿਵੇਂ ਢੀਂਡਸੇ ਸੀਗੇ, ਪਰ ਉਹਨੇ ਘੱਟੋ ਘੱਟ ਆਪਣੀ ਵਿਧਾਨ ਸਭਾ ਸੀਟ ਆਪਣੇ ਦਮ ਤੇ ਵੀ ਕੱਢੀ ਹੋਈ ਹੈ, ਆਜ਼ਾਦ ਉਮੀਦਵਾਰ ਵਜੋਂ ਵੀ ਕੱਢੀ ਹੋਈ ਹੈ। ਫਿਰ ਉਸ ਤੋਂ ਬਾਅਦ ਵਿੱਚ ਝੁੰਦੇ ਤੋਂ ਬਾਅਦ BJP ਨੇ ਜਿਹੜਾ ਉਮੀਦਵਾਰ ਦਿੱਤਾ ਅਰਵਿੰਦ ਖੰਨਾ ਦਿੱਤਾ, ਉਹ MP ਰਹਿ ਚੁੱਕਾ ਜਦੋਂ ਕਾਂਗਰਸ ਦੇ ਵਿੱਚ ਉਹ ਹੁੰਦਾ ਸੀਗਾ। ਇਸ ਤਰ੍ਹਾਂ ਜਿਹੜੇ ਪਾਰਟੀਆਂ ਦੇ ਉਮੀਦਵਾਰ ਨੇ ਉਹ ਸਿਮਰਨਜੀਤ ਸਿੰਘ ਮਾਨ ਖੁਦ ਵੀ, ਉਹਨਾਂ ਦਾ ਵੀ ਆਪਣਾ ਇੱਕ ਆਧਾਰ ਹੈ, ਉਹ 3 ਵਾਰ MP ਰਹਿ ਚੁੱਕੇ ਨੇ। ਇਸ ਲਈ ਸਾਰੇ ਵੱਡੇ ਧਨੰਤਰ ਨੇ, ਇਹਨਾਂ ਵਿੱਚ ਮੁਕਾਬਲੇ ਵਿੱਚ ਇਹ ਚਰਚਾ ਵਿੱਚ ਸੀਟ ਹੈ। ਪਰ ਇਹਦੇ ਵਿੱਚ ਇੱਕ ਗੱਲ ਯਾਦ ਰੱਖੋ ਕਿ ਮੇਨ ਮੁਕਾਬਲਾ ਜਿਹੜਾ ਹਾਲੇ ਤੱਕ ਸਾਨੂੰ ਦਿਖਾਈ ਦੇ ਰਿਹਾ ਉਹ ਆਪ ਤੇ ਕਾਂਗਰਸ ਦੇ ਵਿਚਕਾਰ ਹੀ ਦਿਖ ਰਿਹਾ ਹੈਗਾ ਜੋ ਹੈਗਾ। ਲੇਕਿਨ ਇਹਦੇ ਵਿੱਚ ਚਰਚਾ ਜ਼ਰੂਰ ਬਣੀ ਹੋਈ ਹੈਗੀ ਹੈ ਕਿ ਕੀ ਸਮੀਕਰਨ ਹੋਣਗੇ, ਕਿਉਂਕਿ ਵੱਡੀ ਗੱਲ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਇਲਾਕਾ ਵਾ, ਉਹ ਇਹਨੂੰ ਆਪਣੀ ਵਕਾਰੀ ਸੀਟ ਮੰਨਦੇ ਨੇ, ਆਪਣੀ ਇੱਜ਼ਤ ਦਾ ਸਵਾਲ ਮੰਨਦੇ ਹੈਗੇ ਨੇ, ਕਿਉਂਕਿ ਖੁਦ ਇੱਥੋਂ 2 ਵਾਰ ਮੈਂਬਰ ਪਾਰਲੀਮੈਂਟ ਬਣੇ ਨੇ, ਵੱਡੇ ਫਰਕ ਨਾਲ ਜਿੱਤ ਕੇ ਬਣੇ ਨੇ, ਇੱਕ ਵਾਰ 2 ਲੱਖ ਤੋਂ ਉੱਪਰ ਦੇ ਫਰਕ ਨਾਲ ਜਿੱਤੇ ਨੇ, ਇੱਕ ਵਾਰ 1,17,000 ਦੇ ਕਰੀਬ ਵੋਟਾਂ ਦੇ ਨਾਲ ਜਿੱਤੇ ਨੇ। ਸੋ ਇਸ ਕਰਕੇ ਕਈ ਆਪ ਵਾਲੇ ਕਹਿ ਚੁੱਕੇ ਨੇ ਵੀ ਸਾਡੀ ਰਾਜਧਾਨੀ ਸੰਗਰੂਰ ਹੈ। ਸੋ ਇਹ ਕਰਕੇ ਇਹ ਜਿਹੜੀ ਸੀਟ ਹੈ ਬਹੁਤ ਹੌਟ ਸੀਟ ਹੈ, ਇਹਦੇ ਤੇ ਪੂਰੀਆਂ ਨਿਗਾਹਾਂ ਨੇ ਸਭ ਦੀਆਂ। ਦੂਜੀ ਖਬਰ ਦੇ ਵੱਲ ਮਮਤਾ ਬੈਨਰਜੀ ਦਾ ਇੱਕ ਬਿਆਨ ਸਾਡੇ ਸਾਹਮਣੇ ਆਉਂਦਾ ਦੋਸਤੋ। ਮਮਤਾ ਬੈਨਰਜੀ ਕਹਿੰਦੀ ਕਿ ਮੈਂ ਜਿਹੜੀ ਸਪੋਰਟ ਜੇਕਰ ਇੰਡੀਆ ਅਲਾਇੰਸ ਸੱਤਾ ਦੇ ਵਿੱਚ ਆਉਣ ਦਾ ਆਵਾਜ਼ ਸੱਤਾ ਦੇ ਨੇੜੇ ਤੇੜੇ ਆਉਂਦਾ ਤਾਂ ਉਹ ਬਾਹਰੋਂ ਸਪੋਰਟ ਦੇਵੇਗੀ, ਮਤਲਬ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏਗੀ, ਸਰਕਾਰ 'ਚ ਸ਼ਾਮਲ ਨਹੀਂ ਹੋਏਗੀ, ਇੰਡੀਆ ਅਲਾਇੰਸ ਦੇ ਵਿੱਚ ਆਪਦੇ ਮੰਤਰੀ ਨਹੀਂ ਦੇਣਗੇ, ਬਾਹਰੋਂ ਸਪੋਰਟ। ਬਾਹਰੋਂ ਸਪੋਰਟ ਦਾ ਮਤਲਬ ਹੁੰਦਾ ਵੀ ਮੁੱਦਿਆਂ ਦੇ ਆਧਾਰ ਤੇ ਹੁੰਦੀ ਹੈ ਸਪੋਰਟ, ਜਾਂ ਫਿਰ ਕਈ ਵਾਰ ਮੁੱਦਿਆਂ ਤੋਂ ਬਿਨਾਂ ਵੀ ਹੋ ਸਕਦੀ ਹੈ।
ਮੁੱਦਿਆਂ ਦੇ ਆਧਾਰ ਤੇ ਹੁੰਦੀ ਹੈ, ਕਈ ਵਾਰ ਸ਼ਰਤਾਂ ਤੋਂ ਬਿਨਾਂ ਵੀ ਹੋ ਸਕਦੀ ਹੈ, ਪਰ ਉਹਦੇ ਵਿੱਚ ਉਹ ਸਰਕਾਰ 'ਚ ਉਸ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਸ਼ਾਮਲ ਹੁੰਦਾ, ਜਾਂ ਉਹ ਕਹਿ ਲਓ ਕਿ ਉਹ ਪਾਰਟੀ ਸਰਕਾਰ 'ਚ ਨਹੀਂ ਸ਼ਾਮਲ ਹੁੰਦੀ। ਜਿਵੇਂ ਕਿ ਖੱਬੇ ਪੱਖੀਆਂ ਨੇ ਮਨਮੋਹਨ ਸਿੰਘ ਸਰਕਾਰ ਨੂੰ ਸਪੋਰਟ ਦੇਈ ਰੱਖੀ ਸੀ, ਬਾਅਦ ਵਿੱਚ ਉਹ ਭਾਵੇਂ ਜਿਹੜੀ ਵਾਪਸ ਲੈ ਲਈ ਸੀ, ਉਹ ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਦੇ ਲਈ ਸਮਝਾ ਰਿਹਾ ਹੈਗਾ। ਰਵੀ ਕਾਹਲੋਂ ਜਿਹੜੇ ਕਿ ਨਿਰਮਲ ਸਿੰਘ ਕਾਹਲੋਂ ਦੇ ਪੁੱਤਰ ਨੇ, ਉਹਨਾਂ ਨੇ BJP ਜੁਆਇਨ ਕੀਤੀ ਹੈ। BJP ਜੁਆਇਨ ਕਰਨ ਤੋਂ ਬਾਅਦ ਉਹਨਾਂ ਨੇ ਦੋਸ਼ ਲਾਇਆ ਕਿ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਸੀ, ਅਕਾਲੀ ਦਲ ਜਿਹੜਾ ਹੈਗਾ ਉੱਥੇ ਜਿਹੜੇ ਮੇਰਾ ਦਮ ਘੁੱਟਦਾ ਸੀ, ਅਕਾਲੀ ਦਲ ਆਪਣੇ ਜਿਹੜੇ ਵਰਕਰਸ ਦੀ ਕਦਰ ਨਹੀਂ ਕਰਦਾ ਵਗੈਰਾ ਵਗੈਰਾ। ਹੁੰਦਾ ਇਹ ਹੈਗਾ ਕਿ ਗੱਲ ਸੱਚ ਹੈ, ਅਕਾਲੀ ਦਲ ਨੂੰ ਸੋਚਣਾ ਪਏਗਾ ਕਿ ਉਹਨੇ ਜੇ ਹਾਣ ਦਾ ਬਣਨਾ ਦੁਬਾਰੇ ਸੀ ਉਹ ਆਪਣੇ ਆਪ ਨੂੰ ਘੋਖਣਾ ਪਏਗਾ, ਆਪਣੇ ਕਿਹੜੇ ਮੁੱਦਿਆਂ ਤੇ ਲੜਾਈ ਲੜਨੀ ਆ, ਆਪਣੇ ਨਾਲ ਪੁਰਾਣੇ ਟਕਸਾਲੀ ਆਗੂ ਕਿਵੇਂ ਜੋੜਨੇ ਨੇ, ਤਮਾਮ ਸਵਾਲ ਨੇ ਦੋਸਤੋ, ਵੱਡੇ ਸਵਾਲ ਨੇ। ਲੇਕਿਨ ਇੱਕ ਚੀਜ਼ ਜਿਹੜੀ ਹੈ ਅਹਿਮ ਹੈ, ਉਹ ਧਿਆਨ ਗੋਚਰੇ ਹੈ ਕਿ ਕਈ ਇੱਦਾਂ ਦੇ ਵੀ ਲੀਡਰ ਨੇ ਜਿਹੜੇ ਕਿ ਜਦੋਂ ਪਾਰਟੀ 'ਚ ਹੁੰਦੇ ਨੇ, ਸੱਤਾ ਸੁੱਖ ਭੋਗ ਰਹੇ ਹੁੰਦੇ ਨੇ, ਉਦੋਂ ਵਰਕਰ ਨਾਲ ਹੋ ਰਿਹਾ ਸ਼ੋਸ਼ਣ ਵੀ ਯਾਦ ਨਹੀਂ ਹੁੰਦਾ, ਉਦੋਂ ਉਹਨਾਂ ਨੂੰ ਜਿਹੜਾ ਹੈਗਾ ਕਈ ਸਾਰੇ ਮਸਲੇ ਵੀ ਯਾਦ ਨਹੀਂ ਹੁੰਦੇ ਹੈਗੇ, ਲੇਕਿਨ ਜਦੋਂ ਆਪਣੇ ਤੇ ਬਣਦੀ ਹੈ ਫਿਰ ਸਾਰਾ ਕੁਛ ਯਾਦ ਆਉਂਦਾ। ਤੇ ਜਿਹੜੀ ਪਾਰਟੀ ਜਨਾਬ ਗਏ ਨੇ ਉਹਦੇ ਬਾਰੇ ਵੀ ਦੱਸ ਦੇਣ, 13 ਦੇ ਵਿੱਚੋਂ 11 ਉਮੀਦਵਾਰ ਦੂਜੀਆਂ ਪਾਰਟੀਆਂ ਚੋਂ ਆਏ ਹੋਏ ਹੈਗੇ ਨੇ। ਇਹ ਪੂਰੇ ਭਾਰਤ ਪੱਧਰ ਉੱਤੇ 1/4 ਹਿੱਸਾ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਚੋਂ ਆਇਆ ਹੋਇਆ। ਤੇ ਇਹਨੂੰ ਤੁਸੀਂ ਕੀ ਕਹੋਗੇ ਬਈ? ਇਹ ਵੀ ਇੱਕ ਸਵਾਲ ਹੈ ਜਿਹੜਾ ਸਵਾਲ ਰਵੀ ਕਾਹਲੋਂ ਨੂੰ ਵੀ ਕੋਈ ਪੁੱਛ ਸਕਦਾ। ਜੇ ਰਵੀ ਕਾਹਲੋਂ BJP ਜਾ ਕੇ ਆਪਣੀ ਗੱਲ ਮਨ ਦੀ ਗੱਲ ਕਰ ਸਕਦੇ ਆ, ਤਾਂ ਲੋਕਾਂ ਦੇ ਵੀ ਕੋਈ ਮਨ ਦੀ ਗੱਲ ਹੁੰਦੀ ਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਅਹਿਮ ਫੈਸਲਾ ਸੁਣਾਇਆ। ਉਹਦਾ ਕਹਿਣਾ ਕਿ ਜਿਹੜੇ ਸਿਕਿਉਰਿਟੀ ਲੈਂਦੇ ਨੇ ਬੰਦੇ, ਉਹ ਖੁਦ ਉਹ ਸਿਕਿਉਰਿਟੀ ਦਾ ਜਿਹੜਾ ਪੈਸਾ ਜਿਹੜਾ ਦੇਣਗੇ, ਸਰਕਾਰ ਨਹੀਂ ਦੇਵੇਗੀ। ਉਹ ਕਹਿੰਦੇ ਕਿ ਇਹ ਅਸਲ ਵਿੱਚ ਸਿਕਿਉਰਿਟੀ ਲੈ ਕੇ ਆਪਣੀ ਜਿਹੜੀ ਹੋਂਦ ਲਈ, ਆਪਣੀ ਜਿਹੜੀ ਹੈਗੀ ਆ ਦਿਖਾਵੇ ਲਈ ਕਰਦੇ ਨੇ। ਇਹ ਗੱਲ ਸੱਚ ਵੀ ਹੈ ਦੋਸਤੋ। ਕੋਈ ਬੰਦਾ ਕੋਈ ਉਹਨੂੰ ਲੋੜ ਵੀ ਨਹੀਂ, ਉਹ ਵੀ ਸਿਕਿਉਰਿਟੀ ਲੈ ਰਿਹਾ। ਇੱਥੇ ਬਹੁਤ ਸਾਰੇ ਇਹੋ ਜਿਹੇ ਨੇ, ਕੋਈ ਇੱਦਾਂ ਦੇ ਸੋ ਕਾਲਡ ਸ਼ਿਵ ਸੈਨਾ ਬਣੀਆਂ ਹੁੰਦੀਆਂ, ਉਹਨਾਂ ਨੇ ਸਿਕਿਉਰਿਟੀ ਲਈ ਹੁੰਦੀ ਆ। ਕਈ ਮਤਲਬ ਕਿਸੇ ਨੇ ਕਈ ਤਰ੍ਹਾਂ ਦੀ ਸਿਕਿਉਰਿਟੀ ਲਈ ਹੁੰਦੀ ਆ, ਉਹ ਨਾ ਕੋਈ ਅਹੁਦਾ, ਨਾ ਕੋਈ ਰੁਤਬਾ, ਨਾ ਕੋਈ ਗੱਲਬਾਤ, ਫਿਰ ਵੀ ਸਿਕਿਉਰਿਟੀ। ਕਈ ਸਾਬਕਾ ਮੰਤਰੀ, ਮੌਜੂਦਾ ਮੰਤਰੀ ਵੀ ਆਪਣੇ ਪਾਰਟੀ ਜਿਹੜੀ ਸੱਤਾਧਾਰੀ ਧਿਰ ਹੈ ਉਹਦੇ ਨਾਲ ਜੁੜੇ ਹੋਏ ਲੋਕ ਵੀ ਕਈ ਤਾਂ ਸਿਕਿਉਰਿਟੀ ਲੈਣ ਵਾਸਤੇ ਜਿਹੜਾ ਸੱਤਾ ਦੇ ਵਿੱਚ ਆ ਜਾਂਦੇ ਨੇ ਵੀ ਭਾਈ ਚਲੋ ਸਿਕਿਉਰਿਟੀ ਮਿਲ ਜੂਗੀ ਵਗੈਰਾ ਵਗੈਰਾ। ਇਹ ਜਿਹੜੀ ਤਮਾਮ ਮਾਮਲਿਆਂ ਵਿੱਚ ਜਿਹੜਾ ਹੈਗਾ ਦੀ ਰੋਸ਼ਨੀ ਵਿੱਚ ਜਿਹੜਾ ਇਹ ਫੈਸਲਾ ਹੈਗਾ ਪੰਜਾਬ ਹਰਿਆਣਾ ਹਾਈ ਕੋਰਟ ਦਾ, ਮੈਨੂੰ ਕਾਫੀ ਮਹੱਤਵਪੂਰਨ ਲੱਗਦਾ ਕਿ ਇਹ ਜਿਹੜਾ ਸਿਕਿਉਰਿਟੀ ਦਾ ਖਰਚਾ ਨਾ, ਇਹ ਖਰਚਾ ਕਿਉਂ ਜਨਤਾ ਦੇ ਪੈਸੇ ਨਾਲ ਦਿੱਤਾ ਜਾਵੇ, ਇਹ ਖਰਚਾ ਕਿਉਂ ਨਾ ਮਤਲਬ ਉਹ ਬੰਦੇ ਦੇ ਕੋਲੋਂ ਲਿਆ ਜਾਵੇ। ਆਖਰ ਜਿਹੜਾ ਸਿਕਿਉਰਿਟੀ ਰੱਖਦਾ ਤੀਸ ਮਾਰ ਖਾਂ ਤਾਂ ਹੋਏਗਾ ਹੀ ਨਾ, ਚੰਗੀ ਰਾਸ਼ੀ ਹੋਏਗੀ, ਚੰਗਾ ਉਹਦੇ ਕੋਲ ਜਿਹੜਾ ਹੈਗਾ ਰੁਤਬਾ ਹੋਏਗਾ, ਪੈਸਾ ਹੋਏਗਾ। ਸੋ ਇਹ ਫੈਸਲਾ ਜਿਹੜਾ ਇੱਕ ਅਹਿਮ ਫੈਸਲੇ ਵਜੋਂ ਗਿਣਿਆ ਜਾਏਗਾ। ਪੰਜਾਬ ਦੇ ਵਿੱਚ ਕਾਗਜ਼ ਪੱਤਰ ਦੋਸਤੋ ਦਾਖਲ ਹੋ ਗਏ ਨੇ। ਇਹਦੇ ਵਿੱਚ ਕੁੱਲ ਮਿਲਾ ਕੇ 111 ਉਮੀਦਵਾਰ ਮੈਦਾਨ ਦੇ ਵਿੱਚ ਨੇ। 355 ਜਿਹੜਾ 111 ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਹੋਏ ਨੇ, ਮਾਫ ਕਰਨਾ ਮੈਂ ਉਲਟਾ ਕਹਿ ਗਿਆ, 355 ਉਮੀਦਵਾਰ ਮੈਦਾਨ ਦੇ ਵਿੱਚ ਨੇ। ਸੋ ਇਸ ਮਾਮਲੇ ਵਿੱਚ ਜਿਹੜਾ ਹੈਗਾ ਹੁਣ ਇਹ ਦੇਖਣਾ ਹੋਏਗਾ ਕਿ ਅੱਗੇ ਜਾ ਕੇ ਆਉਂਦੇ ਦਿਨਾਂ ਦੇ ਵਿੱਚ ਇਹ ਮੈਦਾਨ ਮਗੂਗਾ, ਕਿਉਂਕਿ ਜਦੋਂ ਇਹ ਸਾਰੇ ਕਾਗਜ਼ ਪੱਤਰ ਦਾਖਲ ਹੋ ਜਾਂਦੇ ਨੇ ਫਿਰ ਹੁੰਦਾ ਮੈਦਾਨ ਦਾ ਮਗਣਾ। ਹੁਣ ਜਿਹੜਾ ਮੈਦਾਨ ਮਗਣਾ ਉਹਦੇ ਵਿੱਚ ਇਹੀ ਹੈ ਕਿ ਅੱਗੇ ਜਾ ਕੇ ਜਿਹੜਾ ਹੈਗਾ ਇਹ ਆਪਾਂ ਨੂੰ ਵੇਟ ਕਰਨੀ ਹੋਏਗੀ ਕਿ ਸਿਆਸੀ ਪਾਰਾ ਕਿੱਧਰ ਲੈ ਕੇ ਜਾਂਦਾ ਤੇ ਕਿੱਧਰਲੀ ਹਵਾ ਕਿੱਧਰ ਹੁੰਦੀ ਹੈ। ਕੌਮੀ ਮਹਿਲਾ ਕਮਿਸ਼ਨ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਸਹਿਯੋਗੀ ਨੂੰ ਆਪ ਦੀ ਜਿਹੜੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਦੀ ਕੁੱਟਮਾਰ ਕਰਨ ਦੇ ਦੋਸ਼ ਵਿੱਚ ਸੰਮਨ ਜਾਰੀ ਕੀਤੇ ਨੇ। ਸੰਮਨ ਦੇ ਮੁਤਾਬਕ ਸ਼ੁੱਕਰਵਾਰ ਨੂੰ ਸਵੇਰੇ 11 ਵਜੇ ਵਿਭਵ ਕੁਮਾਰ ਦੀ ਸੁਣਵਾਈ ਹੋਏਗੀ ਤੇ ਮਹਿਲਾ ਕਮਿਸ਼ਨ ਦੀ ਸਾਬਕਾ ਮੁਖੀ ਸਵਾਤੀ ਮਾਲੀਵਾਲ ਨੇ ਅਰਵਿੰਦ ਕੇਜਰੀਵਾਲ ਦੇ ਨਿੱਜੀ ਸਕੱਤਰ ਦੇ ਉੱਤੇ ਕੁੱਟਮਾਰ ਦੇ ਦੋਸ਼ ਲਾਏ ਨੇ। ਸੋ ਇਹ ਵੱਡਾ ਮਾਮਲਾ ਸੀ। ਇਹਨੂੰ ਵੈਸੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਉਹ ਸਵਾਤੀ ਮਾਲੀਵਾਲ ਦੇ ਨਾਲ ਨੇ, ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਜੋ ਹੈ ਉਹ ਇੱਕ ਤਰ੍ਹਾਂ ਨਾਲ ਸਹਾਇਤਾ ਕਰਨਗੇ। ਇੱਧਰ ਇੱਕ ਦੁਖਦਾਈ ਖਬਰ ਸਾਹਿਤ ਜਗਤ ਤੋਂ ਆ ਰਹੀ ਹੈ। ਪਦਮ ਸ਼੍ਰੀ ਪੁਰਸਕਾਰ ਜੇਤੂ ਲੇਖਕਾ ਤੇ ਪ੍ਰਸਿੱਧ ਕਹਾਣੀਕਾਰ ਮਾਲਤੀ ਜੋਸ਼ੀ ਦਾ ਦੇਹਾਂਤ ਹੋ ਗਿਆ। 90 ਸਾਲ ਦੀ ਉਮਰ ਸੀ। ਮਾਲਤੀ ਨੇ ਆਪਣੇ ਪੁੱਤਰ ਇੰਦਰਾ ਅਤੇ ਗਾਂਧੀ ਨੈਸ਼ਨਲ ਸੈਂਟਰ ਫਾਰ ਜਿਹੜਾ ਆਰਟਸ ਦੇ ਮੈਂਬਰ ਸਕੱਤਰ ਸਚਿਦਾਨੰਦ ਜੋਸ਼ੀ ਦੀ ਦਿੱਲੀ ਸਥਿਤ ਰਿਹਾਇਸ਼ ਤੇ ਆਖਰੀ ਸਾਹ ਲਿਆ। ਮਾਲਵਾ ਕੀ ਮੀਰਾ ਨਾਂ ਦੀ ਜਿਹੜੀ ਕਿਤਾਬ ਹੈ ਉਹਦੀ ਮਸ਼ਹੂਰ ਸੀ। ਉਹ 2018 ਦੇ ਵਿੱਚ ਉਸ ਸਮੇਂ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਸੀ ਉਹਨਾਂ ਨੂੰ। ਮਾਲਤੀ ਜੋਸ਼ੀ ਦੀਆਂ ਕਹਾਣੀਆਂ ਮਧਿਆਂਤਰ, ਪਟਾਕਸ਼ੇਪ, ਪਰਾਜਯ, ਇੱਕ ਘਰ ਸੁਪਨੋਂ ਕਾ ਔਰ ਉਹ ਤੇਰਾ ਘਰ ਜਾਂ ਯੋ ਮੇਰਾ ਘਰ, ਨਾਵਲ ਇੱਕ ਔਰਤ ਏਕ ਰਾਤ ਹੈ ਬਹੁਤ ਪ੍ਰਸਿੱਧ ਹੋਏ ਸੀਗੇ ਇਹ। ਇਸ ਤਰ੍ਹਾਂ ਦੇ ਸਾਹਿਤਕਾਰ ਸਾਡੇ ਕੋਲੋਂ ਜਾਣੇ ਬੜੇ ਮੰਦਭਾਗੀ ਗੱਲ ਹੈ। ਪਿੱਛੇ ਜੇ ਪੰਜਾਬੀ ਸਾਹਿਤ ਜਗਤ ਨੂੰ ਵੀ ਬਹੁਤ ਵੱਡਾ ਨੁਕਸਾਨ ਹੋ ਕੇ ਹਟਿਆ। ਸੁਰਜੀਤ ਪਾਤਰ ਸਾਡੇ ਜਿਹੜੇ ਵੱਡੇ ਕਵੀ ਸੀ, ਉੱਚ ਦਮਾਨੜੇ ਕਵੀ ਸੀ, ਉਹ ਸਾਡੇ ਕੋਲੋਂ ਨਹੀਂ ਰਹੇ। ਉਹ ਘਾਟਾ ਨਾ ਪੂਰਾ ਹੋਣ ਵਾਲਾ, ਪੰਜਾਬੀ ਕਵਿਤਾ ਉਹਨਾਂ ਦੇ ਜਾਣ ਤੋਂ ਬਾਅਦ ਯਤੀਮ ਹੋ ਗਈ। ਸੋ ਜਦੋਂ ਵੀ ਸਾਹਿਤਕਾਰ ਜਾਂਦੇ ਨੇ, ਸਾਹਿਤਕਾਰ ਅਸਲ ਵਿੱਚ ਉਸ ਭਾਸ਼ਾ ਦੇ ਇਕੱਲੇ ਸਾਹਿਤਕਾਰ ਨਹੀਂ ਹੁੰਦੇ, ਉਸ ਖਿੱਤੇ ਦੇ ਸਾਹਿਤਕਾਰ ਨਹੀਂ ਹੁੰਦੇ, ਬਲਕਿ ਪੂਰੇ ਮੁਆਸ਼ਰੇ ਦੀ, ਸਮਾਜ ਦੀ, ਮੁਲਕ ਦੀ, ਦੁਨੀਆ ਦੀ ਅਗਵਾਈ ਕਰਦੇ ਹੁੰਦੇ ਨੇ। ਉਹ ਇੱਕ ਦੁਨੀਆ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦੇ ਨੇ। ਵੈਸੇ ਵੀ ਹਿੰਦੁਸਤਾਨ ਕੀ ਦੁਨੀਆ ਵਿੱਚ ਇੱਕ ਖੂਬਸੂਰਤ ਇਨਸਾਨ ਕਿੰਨੇ ਕੁ ਰਹਿ ਗਏ ਜਿਹੜੇ ਆਪਣੇ ਆਪ ਦੇ ਵਿੱਚ ਰਿੱਝਦੇ ਨੇ, ਆਪਣੇ ਆਪ ਸੋਚਦੇ ਨੇ। ਉਹਨਾਂ ਲੋਕਾਂ ਦਾ ਜਿਹੜਾ ਜਾਣਾ ਇੱਕ ਆਪਣੇ ਆਪ 'ਚ ਹੀ ਦੋਸਤੋ ਵੱਡਾ ਘਾਟਾ ਹੁੰਦਾ ਹੈਗਾ। ਇਸੇ ਤਰ੍ਹਾਂ ਹਿੰਦੀ ਲੇਖਕਾ ਪਦਮ ਸ਼੍ਰੀ ਦਾ ਜਾਣਾ ਵੀ ਵੱਡਾ ਘਾਟਾ ਹੈਗਾ। ਦੋਸਤੋ ਇਹ ਕੁਝ ਖਾਸ ਖਬਰਾਂ ਸੀਗੀਆਂ ਤੁਹਾਡੇ ਨਾਲ ਜੋ ਸਾਂਝੀਆਂ ਕੀਤੀਆਂ। ਕੱਲ ਫੇਰ ਤੁਹਾਡੇ ਨਾਲ ਸਾਂਝ ਪਾਵਾਂਗੇ ਦੇਸ਼ ਦੁਨੀਆ ਪੰਜਾਬ ਦੀਆਂ ਤਮਾਮ ਖਬਰਾਂ ਦੇ ਨਾਲ। ਉਦੋਂ ਤੱਕ ਲਈ ਇਜਾਜ਼ਤ ਦਿਓ। ਸ਼ੁਕਰੀਆ ਦੋਸਤੋ, ਮਿਹਰਬਾਨੀ।